ਇਹ ਜੀ ਲੜਕਾ ਅ, ਆਪਣਾ ਉਸ ਦਿਨ ਪਹਿਲਾਂ ਬਾਹਰੋਂ ਆਇਆ ਸੀਗਾ। ਇਹਨਾਂ ਦੀ ਰਿਹਾਇਸ਼ ਜਿਹੜੀ ਹੈਗੀ ਆ ਆਪਣਾ ਅਦਰ ਸਟੇਟ 'ਚ ਹੈਗੀ ਆ। ਤਾਂ ਇਹਦੇ ਜਿਹੜੇ ਨਾਨਕੇ ਸੀ ਜਿੱਥੇ ਫਰੀਦਕੋਟ ਤੇ ਘੁੰਮਣ ਲਈ ਆਇਆ ਸੀਗਾ। ਪਹਿਲਾਂ ਕਈ ਧਾਰਮਿਕ ਸਥਾਨਾਂ ਦੀ ਇਹਨੇ ਯਾਤਰਾ ਕੀਤੀ, ਉੱਥੋਂ ਘੁੰਮਦਿਆਂ ਆਇਆ ਤੇ ਵਾਪਸ ਆ ਰਹੇ ਸੀਗੇ। ਤਾਂ ਇਹ ਪੰਜ ਤਰੀਕ ਜਿਹੜੀ ਆ ਰਾਤ ਨੂੰ ਜਦ ਇਹ ਵਾਪਸ ਮੁੜੇ ਤਾਂ ਇਹ ਚਾਰ ਸੁਬਾਹ ਚਾਰ ਕੁ ਵਜੇ ਆਪਦੇ ਘਰ ਪਹੁੰਚੇ ਆ। ਇੱਥੇ ਅਣਪਛਾਤੇ ਬੰਦਿਆਂ ਨੇ ਜਿਹੜਾ ਇਹਨਾਂ ਤੇ ਦਾਤਾਂ ਨਾਲ ਹਮਲਾ ਕਰਤਾ ਜੀ, ਜਿਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਜੀ, ਕੇਸ ਰਜਿਸਟਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਜਿਹੜੇ ਆ ਇਹ ਬੰਦੇ ਜਿਹੜੇ ਆ ਫਿਰ ਨੋਮੀਨੇਟ ਹੋਏ, ਪਹਿਚਾਣ ਜਦ ਹੋਈ ਬੰਦਿਆਂ ਦੀ, ਇਹ ਬੰਦੇ ਗੁਰਦ ਬਟਾਲਾ ਤੇ ਗੁਰਦਾਸਪੁਰ ਨਾਲ ਸੰਬੰਧਿਤ ਹੈ। ਇੱਕ ਦਾ ਨਾਮ ਦਲਜੋਤ ਸਿੰਘ ਹੈ ਜੀ, ਇਹ ਇੱਕ ਜਸ਼ਨਪ੍ਰੀਤ ਸਿੰਘ ਹੈ ਜੀ। ਇਸ ਤੋਂ ਇਲਾਵਾ ਐਮੀ ਨਿਮਰਤਪਾਲ ਸਿੰਘ ਹੈਗਾ ਜੀ, ਲਵਪ੍ਰੀਤ ਲਵ ਹੈਗਾ। ਤੇ ਪਹਿਲਾਂ ਇਹਨਾਂ ਨੇ ਜੀ ਚਾਰ ਤਰੀਕ ਨੂੰ ਇਹਨਾਂ ਦੀ ਰੈਕੀ ਕੀਤੀ ਹੈ। ਰੈਕੀ ਕਰਕੇ ਉਸ ਤੋਂ ਬਾਅਦ ਫਿਰ ਜਦ ਉਹਨਾਂ ਨੂੰ ਇਹ ਪਤਾ ਲੱਗ ਗਿਆ, ਇੱਕ ਇਹਨਾਂ ਨੇ ਆਈਡੀ ਜਿਹੜੀ ਆ ਅ, ਦੂਸਰੀ ਸਨੈਪਚੈਟ ਜਿਹੜੀ ਆ ਉਹਦੇ ਤੇ ਉਹਦੇ ਨਾਲ ਗੱਲ ਕਰ ਰਹੇ ਸੀ। ਜਦ ਚੈਟਿੰਗ ਕਰ ਰਹੇ ਸੀ, ਚੈਟਿੰਗ ਦੇ ਦੌਰਾਨ ਜਿਹੜੀ ਇਹ ਇਹਨਾਂ ਦੀ ਲੋਕੇਸ਼ਨ ਵਗੈਰਾ ਲੈਂਦੇ ਰਹੇ, ਉਹਨੂੰ ਪੁੱਛਦੇ ਰਹੇ। ਅਲਟੀਮੇਟ ਜਿਹੜਾ ਇਹਨਾਂ ਦੇ ਫਿਰ ਸੱਟ ਫੇਟ ਮਾਰੀ ਆ। ਇੱਕ ਅਮਨ ਨਾਂ ਦਾ ਲੜਕਾ ਹੈਗਾ ਜੀ ਬਾਹਰ, ਤਾਂ ਉਹ ਜਿਹੜਾ ਹੈ ਇਹਨਾਂ ਦੀ ਮਦਰ ਕੋਲੇ ਇਹਨਾਂ ਦਾ ਗੈਸ ਸਟੇਸ਼ਨ ਵੀ ਹੈ ਜੀ ਬਾਹਰ, ਤੇ ਉੱਥੇ ਇਹਨੇ ਜਿਹੜਾ ਸਟੋਰ ਵਗੈਰਾ ਹੈਗਾ ਉਹਨਾਂ ਨੇ ਕਿਤੇ ਉਹਨਾਂ ਦੇ ਦੱਸਣ ਮੁਤਾਬਕ ਚੋਰੀ ਕਰਦਾ ਫੜ ਲਿਆ ਕਿਤੇ। ਉਹਨਾਂ ਨੇ ਇਹਨਾਂ ਨੂੰ ਡਰੋਪ ਕਰਤਾ, ਉਹਨੂੰ ਨੌਕਰੀ ਤੋਂ ਜਵਾਬ ਦੇਤਾ। ਉਸ ਗੁੱਸੇ 'ਚ ਆ ਕੇ ਜਿਹੜਾ ਜੀ ਇਹਨਾਂ ਨੇ ਜਿਹੜਾ ਹਮਲਾ ਕੀਤਾ ਇਹ ਮੁੰਡਿਆਂ ਨੂੰ, ਉਹਨਾਂ ਨੇ ਬਾਹਰੋਂ ਪੈਸੇ ਪੂਸੇ ਵੀ ਜਿਹੜੇ ਪਾਏ।
ਇਹ ਉਹਨਾਂ ਨੇ ਜਿਹੜਾ ਸੁਪਾਰੀ ਲੈ ਕੇ ਕੀਤਾ ਸਾਰਾ ਕੁਝ?
ਅਹ ਵੈਸੇ ਤਾਂ ਉਹਦਾ ਫਰੈਂਡ ਸਰਕਲ ਹੈਗਾ ਜੀ ਇਹਨਾਂ ਮੁੰਡਿਆਂ ਨਾਲ, ਜਿਹੜਾ ਅਮਨ ਹੈਗਾ, ਉਹਦਾ ਨਾਮ ਜਿਹੜਾ ਹੈਗਾ ਸੁਖਪ੍ਰੀਤ ਵੀ ਆ, ਡੀਪੀ ਮਾਨ ਨਾਂ ਦੀ ਉਹ ਇੱਕ ਬਣਾਈ ਬੈਠਾ ਜੀ ਆਈਡੀ, ਮਤਲਬ ਵੈਸੇ ਉਹਦਾ ਨਾਮ ਉਹਦਾ ਸੁਖਪ੍ਰੀਤ ਪੰਨੂ ਵੀ ਆ, ਅਮਨ ਵੀ ਕਹਿ ਦਿੰਦੇ ਜੀ। ਤਾਂ ਉਹਨੇ ਕੁਝ ਪੈਸੇ ਵੀ ਪਾਏ ਇਹਨਾਂ ਨੂੰ, ਪਰ ਵੈਸੇ ਉਹ ਉਹਦੇ ਜਿਹੜੇ ਫਰੈਂਡ ਸਰਕਲ ਦੇ ਮੁੰਡੇ ਆ ਜੀ ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ।
ਕਿੱਥੋਂ ਆਇਆ ਸੀਗਾ ਮੁੰਡਾ ਜੀ?
ਇਹ ਜੀ ਅਮਰੀਕਾ ਤੋਂ ਆਇਆ ਸੀ। ਮੈਂ ਥੋੜ੍ਹਾ ਜਿਹਾ ਸਿਕਿਉਰਿਟੀ ਪੁਆਇੰਟ ਆਫ View ਤੋਂ ਇਹਨਾਂ ਦੀ ਉਹ ਸ਼ਹਿਰ ਨਹੀਂ ਕੋਟ ਕਰ ਰਿਹਾ।
ਤੇ ਹੁਣ ਕੀ ਕਾਰਵਾਈ ਹੋਈ ਅੱਗੇ ਤੇ?
ਇਹਨਾਂ ਦੇ ਜਿਹੜਾ ਹਾਰਟ ਦੇ ਜਿਹੜੇ ਅਸੀਂ ਧਾਰਾ ਲਾ ਕੇ ਪਰਚੇ ਦਿੱਤੇ ਗਏ ਆ, ਪੁਰਾਣੀ ਚਾਰ ਸੌ ਅਠਵੰਜਾ ਹੁੰਦੀ ਸੀਗੀ ਜੀ, ਤੇ ਹੁਣ ਦੇ ਜਿਹੜੀਆਂ ਨਵੀਆਂ ਧਾਰਾਵਾਂ ਦੇ ਤਹਿਤ ਜਿਹੜਾ ਬੀਐਨਐਸ ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ ਇਹਨਾਂ ਦੇ ਤਿੰਨ ਸੌ ਇਕੱਤੀ ਜਿਮਨ ਛੇ, ਇੱਕ ਸੌ ਅਠਾਰਾਂ ਜਿਮਨ ਇੱਕ, ਇੱਕ ਸੌ ਪੰਦਰਾਂ ਜਿਮਨ ਦੋ, ਤਿੰਨ ਜਿਮਨ ਪੰਜ ਜੀ ਬੀਐਨਐਸ, ਇਹਦੇ ਤਹਿਤ ਕੇਸ ਰਜਿਸਟਰ ਕੀਤੇ ਗਏ।
ਕਿੰਨੀਆਂ ਕੁ ਸੱਟਾਂ ਇਹਦੇ ਤੇ, ਕੀ ਸਥਿਤੀ ਹੈ ਇਹਦੇ ਵਿੱਚ?
ਇਹ ਕਾਫੀ ਸੱਟਾਂ ਸੀਗੀਆਂ ਜੀ ਇਹਦੇ ਤੇ ਜਿਹੜੀ ਇਹ ਸ਼ਾਰਪ ਵੀ ਆ, ਤੇ ਲੇਟੈਸਟ ਜਿਹੜਾ ਮੈਨੂੰ ਪਤਾ ਲੱਗਿਆ ਸ਼ਾਇਦ ਤਿੰਨ ਸੌ ਛੱਬੀ ਚ ਕਨਵਰਟ ਹੋਈ, ਕਿਉਂਕਿ ਇੱਥੋਂ ਸ਼ਿਫਟ ਕਰਨਾ ਪਿਆ ਸੀਗਾ ਜੀ ਉਹਨਾਂ ਨੂੰ ਬਿਹਤਰ ਇਲਾਜ ਲਈ ਚੰਡੀਗੜ੍ਹ।
ਇਹਨਾਂ ਦੀ ਗ੍ਰਿਫਤਾਰੀ ਲਈ ਕੀ ਕੀਤਾ ਜਾ ਰਿਹਾ ਜੀ, ਜਿਹਨਾਂ ਦੀ ਸ਼ਨਾਖਤ ਹੋ ਗਈ ਹੈ?
ਇਹਨਾਂ ਦੀ ਸ਼ਨਾਖਤ ਹੋ ਗਈ ਜੀ, ਜਿਹੜੇ ਆ ਇਹ ਲੜਕੇ ਗ੍ਰਿਫਤਾਰ ਕੀਤੇ ਜਾ ਚੁੱਕੇ ਜੀ।